ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣ ਦੇ ਮਾਮਲੇ ਤੋਂ ਬਾਅਦ ਜਦੋਂ ਪੰਜ ਪਿਆਰਿਆਂ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਗਿਆ ਤਾਂ SGPC ਵੱਲੋਂ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਇਸ ਵੇਲੇ ਪੰਜ ਪਿਆਰੇ ਜੋ ਬਰਖਾਸਤ ਕੀਤੇ ਗਏ ਸਨ ਮੇਰੇ ਨਾਲ ਨੇ ਔਰ ਇਹਨਾਂ ਦੇ ਜੋ ਬੁਲਾਰੇ ਸਤਨਾਮ ਸਿੰਘ ਖੰਡਾ ਜੀ, ਉਹਨਾਂ ਤੋਂ ਜਾਣਦੇ ਹਾਂ ਕਿ ਜਦੋਂ ਤੁਹਾਨੂੰ ਬਰਖਾਸਤ ਕੀਤਾ ਗਿਆ, ਉਸ ਫੈਸਲੇ ਦਾ ਪੂਰੇ ਸਮੁੱਚੇ ਕੌਮ ਵੱਲੋਂ ਵਿਰੋਧ ਕੀਤਾ ਗਿਆ, ਤੁਸੀਂ ਕੀ ਮੰਨਦੇ ਹੋ ਕਿ ਉਹ ਫੈਸਲਾ ਕਿੰਨਾ ਕੁ ਸਹੀ ਸੀ?
ਇਹ ਜਿਹੜਾ ਸਾਨੂੰ ਫਾਰਗ ਕੀਤਾ ਗਿਆ ਜੀ, ਵੇਖੋ ਜੀ, ਪੰਜ ਪਿਆਰੇ ਉਦੋਂ ਬਣਦੇ ਆ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਜਾਂਦੇ ਆ ਵਰਦੀ ਪਾ ਕੇ, ਔਰ ਉਸ ਤੋਂ ਬਾਅਦ ਆ ਕਿਸੇ ਸਰਕਾਰ ਦਾ, ਕਿਸੇ ਪਾਰਟੀ ਦਾ, ਕਿਸੇ ਕਮੇਟੀ ਦਾ, ਕਿਸੇ ਵਿਅਕਤੀ ਦਾ ਕੋਈ ਅਧਿਕਾਰ ਹੀ ਨਹੀਂ ਰਹਿੰਦਾ ਕਿ ਉਹਨਾਂ ਪੰਜਾਂ ਪਿਆਰਿਆਂ ਨੂੰ ਉਹ ਬਰਖਾਸਤ ਕਰ ਸਕਣ। ਇਹ ਮੱਕੜ ਤੇ ਉਹਦੀ ਪਾਰਟੀ ਦੇ ਅਧਿਕਾਰ ਖੇਤਰ ਵਿੱਚ ਹੀ ਨਹੀਂ ਆਉਂਦਾ ਵੀ ਉਹ ਪੰਜ ਪਿਆਰੇ ਸਿੰਘਾਂ ਨੂੰ ਕਿਸੇ ਤਰੀਕੇ ਨਾਲ ਬਰਖਾਸਤ ਕਰ ਸਕਣ। ਉਹਨਾਂ ਜੋ ਕੀਤਾ ਬਿਲਕੁਲ ਗਲਤ ਕੀਤਾ।
ਪਰ ਜੇਕਰ ਅਸੀਂ ਮੱਕੜ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਦੀ ਵੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਸੀ ਕਿ ਪੰਜ ਪਿਆਰੇ ਇੱਕ ਸੰਸਥਾ ਦੇ ਮੁਲਾਜ਼ਮ ਨੇ ਔਰ ਸੰਸਥਾ ਕੋਲ ਹਰ ਅਧਿਕਾਰ ਹੈ ਕਿ ਉਹਨਾਂ ਨੂੰ ਜੇਕਰ ਉਹ ਅਧਿਕਾਰ ਖੇਤਰ ਤੋਂ ਬਾਹਰ ਜਾਂਦੇ ਤਾਂ ਉਹਨਾਂ ਨੂੰ ਬਰਖਾਸਤ ਕੀਤਾ ਜਾ ਸਕਦਾ।
ਮੁਲਾਜ਼ਮ ਤੇ ਹਿੰਦੁਸਤਾਨ ਦਾ ਰਾਸ਼ਟਰਪਤੀ ਵੀ ਆ, ਕੀ ਉਹਨੂੰ ਇਸ ਤਰ੍ਹਾਂ ਪਾਸੇ ਕਰ ਦਿੰਦੇ ਜਿੱਦਾਂ ਉਹਨਾਂ ਕੀਤਾ? ਇਹ ਗਲਤ ਕਾਰਵਾਈ ਆ, ਭਾਵੇਂ ਸੁਖਬੀਰ ਦੀ ਆ ਭਾਵੇਂ ਕਿਸੇ ਹੋਰ ਦੀ।
ਕੀ ਕਾਰਨ ਸੀ ਕਿ ਤੁਸੀਂ ਜਥੇਦਾਰਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਜੋ ਹਿੰਮਤ ਦਿਖਾਈ, ਕੀ ਇਸ ਪਿੱਛੇ ਕੋਈ ਸਿਆਸੀ ਜਾਂ ਪੰਥਕ ਧਿਰ ਸੀ ਜਾਂ ਫਿਰ ਇਹ ਤੁਹਾਡਾ ਆਪਣਾ ਫੈਸਲਾ ਸੀ?
ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ। ਇਹ ਫੈਸਲਾ ਗੁਰੂ ਕਲਗੀਧਰ ਮਹਾਰਾਜ ਜੀ ਦੇ ਦੂਲੇ ਪੰਥ ਦਾ ਆਪਣਾ ਫੈਸਲਾ ਹੈ, ਕਿਸੇ ਵਿਅਕਤੀ ਦਾ ਨਹੀਂ, ਕਿਸੇ ਦੇ ਕਹਿਣ ਤੇ ਨਹੀਂ। ਜੋ ਕੁਝ ਹੋਇਆ, ਕਿਉਂਕਿ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜੋ ਗੁਰੂ ਨੇ ਸਾਡੇ ਤੋਂ ਕਰਵਾਇਆ ਉਹ ਹੋਇਆ ਤੇ ਗੁਰੂ ਦੀ ਰਜ਼ਾ ਵਿੱਚ ਹੋਇਆ।
ਇਸ ਤੋਂ ਪਹਿਲਾਂ ਤੁਹਾਡਾ ਤਬਾਦਲਾ ਕੀਤਾ ਗਿਆ ਸੀ, ਤੁਸੀਂ ਜਾਣ ਤੋਂ ਇਨਕਾਰ ਕੀਤਾ ਗਿਆ, ਤੁਹਾਨੂੰ ਬਰਖਾਸਤ ਕਰ ਦਿੱਤਾ ਗਿਆ। ਹੁਣ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਅਰਦਾਸੀਏ ਸਿੰਘ ਵੱਲੋਂ ਸਰੋਪਾ ਨਹੀਂ ਦਿੱਤਾ ਜਾਂਦਾ, ਉਹਨਾਂ ਦਾ ਵੀ ਤਬਾਦਲਾ ਕਰ ਦਿੱਤਾ ਗਿਆ, ਪਰ ਉਹਨਾਂ ਵੱਲੋਂ ਵੀ ਇਨਕਾਰ ਕੀਤਾ ਗਿਆ ਕਿ ਉਹ ਆਪਣੀ ਸੇਵਾ ਉੱਥੇ ਜਾ ਕੇ ਨਹੀਂ ਨਿਭਾਉਣਗੇ। ਜ਼ਾਹਿਰ ਹੈ ਕਿ ਉਹਨਾਂ ਨੂੰ ਵੀ ਬਰਖਾਸਤ ਕੀਤਾ ਜਾਏਗਾ। ਜੇਕਰ ਇਸ ਤਰ੍ਹਾਂ ਇਹੀ ਲੜੀ ਚੱਲਦੀ ਰਹੀ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ SGPC ਦੇ ਖਿਲਾਫ ਉਹਨਾਂ ਦੇ ਮੁਲਾਜ਼ਮਾਂ ਵੱਲੋਂ ਹੀ ਮੋਰਚਾ ਖੋਲ੍ਹਿਆ ਜਾ ਸਕਦਾ?
ਨਹੀਂ, ਵੇਖੋ, ਇਹ ਤਾਂ ਆਗਾਜ਼ ਹੋ ਚੁੱਕਾ ਹੈ। ਜਿੰਨਾ ਉਹ ਜ਼ੁਲਮ ਕਰਨ ਦਾ ਯਤਨ ਕਰਨਗੇ ਜਾਂ ਪੰਥਕ ਰਵਾਇਤਾਂ ਦੇ ਉਲਟ ਫੈਸਲੇ ਲੈਣ ਵਾਲਾ ਕੋਈ ਵੀ ਉੱਥੇ ਆਏਗਾ, ਕੋਈ ਨਾ ਕੋਈ ਮਾਈ ਦਾ ਲਾਲ ਹਮੇਸ਼ਾ ਹੀ ਅੱਗੇ ਵੀ ਪਿਛਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਫੈਸਲੇ ਲੈਂਦਾ ਰਿਹਾ, ਤਾਂ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਨੇ ਕਿਹਾ ਸੀ ਕਿ ਖਾਲਸਾ ਪੰਥ ਜਿਹੜਾ ਇਹ ਉਸ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਤੇ ਉਹਦੀ ਰਜ਼ਾ ਵਿੱਚ ਸ਼ੁਰੂ ਹੋਇਆ। ਇਸ ਲਈ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਸਮੇਂ-ਸਮੇਂ ਤੇ ਆਪਣੇ ਪਿਆਰਿਆਂ ਤੋਂ ਆਵਾਜ਼ ਬੁਲੰਦ ਕਰਾਉਂਦੇ ਰਹਿਣਗੇ।
ਜੋ ਸੇਵਾ ਤੁਸੀਂ ਅੰਮ੍ਰਿਤ ਸੰਚਾਰ ਦੀ ਅਕਾਲ ਤਖਤ ਸਾਹਿਬ ਤੇ ਨਿਭਾਉਂਦੇ ਸੀ, ਕੀ ਉਸ ਵਿੱਚ ਕੋਈ ਕਿਸੇ ਤਰ੍ਹਾਂ ਦੀ ਰੁਕਾਵਟ ਆਈ ਜਾਂ ਫਿਰ ਉਹ ਨਿਰੰਤਰ ਚੱਲ ਰਹੀ ਹੈ? ਜੇਕਰ ਅਸੀਂ ਦੇਸ਼ ਤੋਂ ਬਾਹਰ ਵਿਦੇਸ਼ ਦੀ ਗੱਲ ਕਰੀਏ ਤਾਂ ਹੁਣ ਤੱਕ ਤੁਹਾਨੂੰ ਕਿਤੇ ਹੋਰ ਜਾਣ ਦਾ ਮੌਕਾ ਮਿਲਿਆ ਜਾਂ ਫਿਰ ਜੋ ਪੰਥਕ ਜਥੇਬੰਦੀਆਂ ਨੇ ਉਹਨਾਂ ਵੱਲੋਂ ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਤੁਹਾਨੂੰ?
ਜਦੋਂ ਅਸੀਂ 2 ਜਨਵਰੀ ਨੂੰ ਇਹਨਾਂ ਨੇ ਸਾਨੂੰ ਬਰਖਾਸਤ ਕੀਤਾ, ਉਸ ਤੋਂ ਬਾਅਦ ਅੱਜ ਤੱਕ ਅਸੀਂ 1511 ਪ੍ਰਾਣੀਆਂ ਨੂੰ ਗੁਰੂ ਵਾਲੇ ਬਣਾ ਚੁੱਕੇ ਹਾਂ, ਅੰਮ੍ਰਿਤ ਜਿਹੜਾ ਦੇਸ਼ ਛਕਾ ਚੁੱਕੇ ਹਾਂ।
ਕਿਹੜੇ ਕਿਹੜੇ ਮੁਲਕ ਦੇ ਵਿੱਚ ਹੁਣ ਤੱਕ ਤੁਸੀਂ ਜਾ?
ਅਸੀਂ ਸਭ ਤੋਂ ਪਹਿਲਾਂ ਤਾਂ ਦੁਬਈ ਅਵੀਰ ਗੁਰਦੁਆਰਾ ਸਾਹਿਬ ਵਿਖੇ ਉੱਥੇ ਅੰਮ੍ਰਿਤ ਸੰਚਾਰ ਕਰਕੇ ਆਏ ਸੀ। ਉਸ ਤੋਂ ਬਾਅਦ ਹਾਂਗਕਾਂਗ ਦੇ ਵਿੱਚ ਔਰ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਜਿੱਥੇ ਸੰਗਤ ਬੁਲਾਏਗੀ ਉੱਥੇ ਜਾਵਾਂਗੇ। ਜਿਹੜਾ ਤੁਸੀਂ ਰਿਸਪੌਂਸ ਦੀ ਗੱਲ ਕੀਤੀ ਹੈ, ਉਹ ਤਾਂ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਵੀ ਸਿੱਖ ਸੰਗਤਾਂ ਨੇ ਸਾਨੂੰ ਕਿਸ ਤਰ੍ਹਾਂ ਆਪਣੇ ਮੋਢਿਆਂ ਤੇ ਚੱਕ ਕੇ ਬਹੁਤ ਵੱਡੀ ਮਾਣ ਸਨਮਾਨ ਜਿਹੜਾ ਅਸੀਂ ਉਸ ਚੀਜ਼ ਦੇ ਲਾਇਕ ਨਹੀਂ, ਪਰ ਸੰਗਤ ਨੇ ਸਾਨੂੰ ਸਾਡੀ ਹੈਸੀਅਤ ਤੋਂ ਉੱਪਰ ਵੱਧ ਕੇ ਜਿਹੜਾ ਉਹ ਸਾਡਾ ਮਾਣ ਸਨਮਾਨ ਜਿਹੜਾ ਕੀਤਾ ਤੇ ਕਰ ਰਹੀ ਹੈ।
ਪਰ ਜੋ ਤੁਹਾਡੇ ਵੱਲੋਂ ਫੈਸਲਾ ਲਿਆ ਗਿਆ ਸੀ, ਜਥੇਦਾਰਾਂ ਨੂੰ ਤਲਬ ਕੀਤਾ ਗਿਆ, ਉਹਨਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ, ਉਸ ਤੋਂ ਬਾਅਦ ਤੁਹਾਨੂੰ ਬਰਖਾਸਤ ਕੀਤਾ ਗਿਆ, ਕੀ ਉਹ ਜਿਹੜੀ ਮੰਗ ਸੀ ਤੁਹਾਡੀ ਉਹ ਅੱਜ ਦੀ ਅੱਜ ਵੀ ਉੱਥੇ ਖੜੀ ਹੈ? ਤੁਹਾਨੂੰ ਲੱਗਦਾ ਕਿ ਕੌਮ ਜੋ ਪੰਥਾਂ ਤਖਤਾਂ ਦੇ ਜੋ ਜਥੇਦਾਰ ਸਾਹਿਬਾਨ ਨੇ, ਹੁਣ ਕੌਮ ਉਹਨਾਂ ਨੂੰ ਮੰਨਦੀ ਹੈ ਜਾਂ ਨਕਾਰ ਚੁੱਕੀ ਹੈ?
ਵੇਖੋ ਜੀ, 6 ਜੂਨ ਥੋੜ੍ਹੇ ਦਿਨ ਪਹਿਲਾਂ ਹੋਈ ਹੈ। 6 ਜੂਨ ਨੂੰ ਜਿਸ ਤਰ੍ਹਾਂ ਗੁਰਬਚਨ ਸਿੰਘ ਸਾਬਕਾ ਜਥੇਦਾਰ ਬੋਲਣਾ ਸ਼ੁਰੂ ਕੀਤਾ ਤੇ ਉਸ ਟਾਈਮ ਦੇ ਉੱਤੇ ਉਸੇ ਵੇਲੇ ਲੋਕਾਂ ਨੇ ਜੋ ਜੈਕਾਰੇ ਛੱਡ ਕੇ ਤੇ ਨਾਅਰੇ ਲਾ ਕੇ ਉਹਦਾ ਬਾਈਕਾਟ ਕੀਤਾ, ਇਹ ਤੇ ਤੁਹਾਡੇ ਸਾਹਮਣੇ ਹੀ ਆ। ਕਿਉਂਕਿ ਉਹ ਤਾਂ ਹੁਣ ਮੈਂ ਉਹ ਲਫ਼ਜ਼ ਨਹੀਂ ਕੋਈ ਵਰਤਣਾ ਚਾਹੁੰਦਾ, ਪਤਾ ਨਹੀਂ ਕਿਉਂ ਕਿਹੜੇ ਆਕਾ ਦੇ ਡਰ ਦੇ ਕਾਰਨ ਉੱਥੇ ਬੈਠੇ ਆ, ਨਹੀਂ ਤੇ ਉਹ ਤਾਂ ਅੱਜ ਵੀ ਜਾਣ ਨੂੰ ਤਿਆਰ, ਉਹ ਕਿਸੇ ਹੋਰ ਦੇ ਬਿਠਾਏ ਹੋਏ ਬੈਠੇ ਆ। ਇਸ ਕਰਕੇ ਉਹਨਾਂ ਦੀ ਜ਼ਮੀਰ ਜਿਹੜੀ ਆ ਉਹ ਰਾਜਨੀਤਿਕਾਂ ਦੇ ਪੈਰਾਂ ਵਿੱਚ ਰੁਲਦੀ ਫਿਰਦੀ ਹੈ। ਇਹ ਉਹਨਾਂ ਦੇ ਆਪਦੇ ਫੈਸਲੇ ਆ। ਖਾਲਸਾ ਪੰਥ ਉਹਨਾਂ ਨੂੰ ਨਕਾਰ ਚੁੱਕਾ ਹੈ।
ਪਰ ਜਿਸ ਤਰ੍ਹਾਂ ਤੁਸੀਂ ਉਹਨਾਂ ਹੀ ਜਥੇਦਾਰਾਂ ਦੇ ਅਧੀਨ ਸੇਵਾ ਨਿਭਾ ਰਹੇ ਸੀ, ਤੁਸੀਂ ਉਹਨਾਂ ਦੇ ਖਿਲਾਫ ਖੁੱਲ੍ਹ ਕੇ ਸਾਹਮਣੇ ਆਏ, ਪਰ ਕੀ ਜੋ ਹੋਰ ਮੁਲਾਜ਼ਮ ਨੇ ਜਾਂ ਹੋਰ ਸੇਵਾਦਾਰ ਨੇ ਉਹ ਕਿਉਂ ਨਹੀਂ ਬੋਲਦੇ? ਉਹਦੇ ਪਿੱਛੇ ਕੀ ਕਾਰਨ ਹੈ?
ਵੇਖੋ, ਸਮੇਂ-ਸਮੇਂ ਤੇ ਬੋਲੀ ਜਾਂਦੇ। ਸਾਤੋਂ ਬਾਅਦ ਵਿੱਚ ਭਾਈ ਰਮਨਦੀਪ ਸਿੰਘ ਬੋਲੇ, ਉਸ ਤੋਂ ਬਾਅਦ ਭਾਈ ਬਲਵੀਰ ਸਿੰਘ ਬੋਲੇ, ਰਾਗੀ ਸਿੰਘ ਬੋਲੇ, ਹੋਰ ਵੀ ਜਿਹੜੇ ਸਮੇਂ-ਸਮੇਂ ਤੇ ਜਾਗਦੀ ਜ਼ਮੀਰ ਵਾਲੇ ਆਪੇ ਆਪੋ ਆਪਣਾ, ਕਿਉਂਕਿ ਕੋਈ ਬਗਾਵਤ ਕਰਕੇ ਨਾ ਕਿਸੇ ਨੇ ਬੋਲਣਾ, ਜਿੱਥੇ ਜਿੱਥੇ ਵੀ ਕਿਸੇ ਨੂੰ ਕੋਈ ਸਮਾਂ ਮਿਲਦਾ ਉੱਥੇ ਉੱਥੇ ਬੋਲਦਾ ਹੈ ਤੇ ਬੋਲੇਗਾ।
ਡੇਰਾ ਮੁਖੀ ਨੂੰ ਮਾਫੀ ਦੇਣ ਤੇ ਫੈਸਲੇ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਬੜੀ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਆਏ। ਉਸ ਤੋਂ ਬਾਅਦ ਸਮੁੱਚੀ ਕੌਮ ਵੱਲੋਂ ਇਸ ਚੀਜ਼ ਦਾ ਵਿਰੋਧ ਹੋਣ ਲੱਗਾ। ਉਸ ਤੋਂ ਬਾਅਦ ਹੀ ਸਰਬੱਤ ਖਾਲਸਾ ਵੀ ਬੁਲਾਇਆ ਗਿਆ ਸੀ। ਤੁਸੀਂ ਵੀ ਜੋ ਫੈਸਲੇ ਜਥੇਦਾਰਾਂ ਵੱਲੋਂ ਲਏ ਜਾ ਰਹੇ ਸੀ ਜਾਂ ਫਿਰ ਕੌਮ ਦੇ ਵਿੱਚ ਜੋ ਵੀ ਉਸ ਵੇਲੇ ਮਾਹੌਲ ਬਣਿਆ ਸੀ ਉਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ, ਪਰ ਤੁਸੀਂ ਉਸ ਸਰਬੱਤ ਖਾਲਸਾ ਦਾ ਹਿੱਸਾ ਕਿਉਂ ਨਹੀਂ ਬਣੇ?
ਅਸੀਂ 9 ਨਵੰਬਰ ਨੂੰ ਸਪਸ਼ਟ ਕਰ ਦਿੱਤਾ ਸੀ। ਪਹਿਲਾਂ ਤਾਂ ਇਹ ਸਪਸ਼ਟ ਕੀਤਾ ਸੀ ਕਿ ਦੀਵਾਲੀ ਦੀ ਰਾਤ ਨੂੰ, ਪਹਿਲੀ ਤਾਂ ਗੱਲ ਸੰਦੇਸ਼ ਦੇਣ ਦਾ ਕੋਈ ਮਤਲਬ ਨਹੀਂ, ਪਰ ਕੁਝ ਸਮੇਂ ਪਹਿਲਾਂ ਸ਼ੁਰੂ ਹੋਇਆ ਤੇ ਅਸੀਂ ਉਹ ਕਹਿ ਦਿੱਤਾ ਸੀ ਕਿ ਇਹ ਜਿਹੜੇ ਜਥੇਦਾਰ ਆਪਣਾ ਆਧਾਰ ਗਵਾ ਚੁੱਕੇ ਨਾ ਕਰਨ, ਸੱਚਖੰਡ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਜਿਹੜੇ ਆ ਉਹ ਉੱਥੇ ਕਰਨ। ਦੂਸਰਾ ਅਸੀਂ ਬੇਨਤੀ ਕੀਤੀ ਸੀ ਚੱਬੇ ਦੇ ਪੰਥਕ ਇਕੱਠ ਨੂੰ ਕਿ ਇਸ ਇਕੱਠ ਨੂੰ ਸਰਬੱਤ ਖਾਲਸਾ ਲਈ ਵਧਣ ਵਾਸਤੇ ਪਹਿਲੀ ਕੜੀ ਵਜੋਂ ਲਿਆ ਜਾਵੇ ਤੇ ਕੋਈ ਜਲਦਬਾਜ਼ੀ ਵਿੱਚ ਫੈਸਲਾ ਨਾ ਲਿਆ ਜਾਵੇ। ਅਸੀਂ ਅੱਜ ਵੀ ਉੱਥੇ ਖੜ੍ਹੇ ਹਾਂ।
ਕੀ ਉਹ ਜੋ ਸਰਬੱਤ ਖਾਲਸਾ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਸ ਵਿੱਚ ਜਲਦਬਾਜ਼ੀ ਨਾਲ ਕੋਈ ਵੀ ਫੈਸਲਾ ਨਾ ਲਿਆ ਜਾਵੇ, ਤੁਸੀਂ ਸਮਝਦੇ ਹੋ ਕਿ ਉਹ ਕਿਸੇ ਇੱਕ ਪੰਥਕ ਧਿਰ ਜਾਂ ਇੱਕ ਜਥੇਬੰਦੀ ਦਾ ਸਰਬੱਤ ਖਾਲਸਾ ਜੀ ਸੀ, ਉਹਦੇ ਵਿੱਚ ਸਮੁੱਚੀ ਕੌਮ ਸ਼ਾਮਿਲ ਨਹੀਂ ਹੋਈ?
ਸਟੇਜ ਦੇ ਉੱਤੇ ਦੋ ਜਾਂ ਤਿੰਨ ਪਾਰਟੀਆਂ ਦਾ ਸਰਬੱਤ ਖਾਲਸਾ ਸੀ, ਸਾਹਮਣੇ ਸੰਗਤ ਜਿਹੜੀ ਉਹ ਤਾਂ ਆਮ ਸੰਗਤ ਸੀ ਤੇ ਉਹ ਜਿਹੜਾ ਵਾ ਉਹ ਬਾਕੀ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਨਾਲ ਲੈ ਕੇ ਨਹੀਂ ਚੱਲ ਸਕੇ। ਆਉਣ ਵਾਲੇ ਸਮੇਂ ਵਿੱਚ ਜੇ ਉਹ ਸਾਰੀ ਸਮੁੱਚੀ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਤੇ ਸਮੁੱਚੀਆਂ ਜਥੇਬੰਦੀਆਂ ਲੈ ਕੇ ਤੁਰਨ ਤਾਂ ਅਸੀਂ ਉਹਨਾਂ ਦੇ ਅੱਗੇ ਲਾ ਕੇ ਚੱਲਣ ਨੂੰ ਤਿਆਰ ਹਾਂ, ਪਰ ਉਹ ਕਰਾਂਗੇ ਉਦੋਂ ਜਦੋਂ ਸਮੁੱਚਾ ਪੰਥ ਸਰਬੱਤ ਖਾਲਸਾ ਬਣਾਏਗਾ।
ਕੀ ਉਹਨਾਂ ਵੱਲੋਂ ਜੋ ਜਥੇਦਾਰ ਥਾਪੇ ਗਏ ਨੇ, ਚਾਹੇ ਉਹ ਕਾਰਜਕਾਰੀ ਜਥੇਦਾਰ ਨੇ ਜਾਂ ਫਿਰ ਜੋ ਉਹਨਾਂ ਵੱਲੋਂ ਕਿਹਾ ਗਿਆ ਕਿ ਤਖਤਾਂ ਦੇ ਜਥੇਦਾਰ ਇਹ ਹੋਣਗੇ, ਕਿਉਂਕਿ ਸਮੁੱਚੀ ਕੌਮ ਪਹਿਲੇ ਜਥੇਦਾਰਾਂ ਨੂੰ ਨਕਾਰ ਚੁੱਕੀ ਹੈ ਔਰ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ ਹੀ ਜਥੇਦਾਰ ਨੇ, ਉਹੀ ਕੌਮ ਦੇ ਬਾਰੇ ਫੈਸਲੇ ਲੈਣਗੇ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕੀ ਤੁਸੀਂ ਉਹਨਾਂ ਜਥੇਦਾਰਾਂ ਨੂੰ ਜਥੇਦਾਰ ਮੰਨਦੇ ਹੋ?
ਅਸੀਂ ਤਾਂ ਜਿਹੜਾ 9 ਤਰੀਕ ਨੂੰ ਫੈਸਲਾ ਦੇਤਾ, ਅਸੀਂ ਤਾਂ ਉੱਥੇ ਖੜ੍ਹੇ ਹਾਂ, ਜਦੋਂ ਪੰਥ ਬਣਾਏਗਾ ਮੰਨਾਂਗੇ।
ਜੋ ਅੱਜ ਤੁਹਾਡੇ ਵੱਲੋਂ ਇੱਕ ਦਫ਼ਤਰ ਸਥਾਪਿਤ ਕੀਤਾ ਗਿਆ, ਇਸ ਦਫ਼ਤਰ ਦਾ ਕੀ ਮੁੱਖ ਮਕਸਦ ਹੋਏਗਾ ਔਰ ਪੰਥ ਨੂੰ ਇਸ ਚੀਜ਼ ਦਾ ਕਿੰਨਾ ਕੁ ਲਾਭ ਮਿਲਣ ਵਾਲਾ ਹੈ?
ਸ਼ਬਦ ਗੁਰੂ ਪ੍ਰਚਾਰ ਤੇ ਅੰਮ੍ਰਿਤ ਸੰਚਾਰ ਕਰਨ ਜਦੋਂ ਅਸੀਂ ਵੱਖ-ਵੱਖ ਥਾਵਾਂ ਤੇ ਜਾਂਦੇ ਹਾਂ, ਉੱਥੋਂ ਸਾਨੂੰ ਇੱਕੋ ਹੀ ਸੰਦੇਸ਼ ਮਿਲਦਾ ਸੀ ਕਿ ਦੱਸੋ ਤੁਹਾਨੂੰ ਮਿਲਣਾ ਹੋਵੇ ਤੇ ਕਿੱਥੇ ਮਿਲੀਏ, ਕਿੱਥੇ ਬੈਠ ਕੇ ਤੁਹਾਡੇ ਨਾਲ ਵਿਚਾਰਾਂ ਕਰੀਏ। ਭਾਈ ਗੁਰਨੇਕ ਸਿੰਘ ਤੇ ਹੋਰ ਗੁਰਮੁਖ ਪਿਆਰੇ ਵੀ ਕਹਿੰਦੇ ਸਨ ਕਿ ਕੋਈ ਜਗ੍ਹਾ ਐਸੀ ਬਣੇ ਜਿੱਥੇ ਜਾ ਕੇ ਆਪਾਂ ਗੁਰਮਤਿ ਵਿਚਾਰਾਂ ਕਰ ਸਕੀਏ। ਉਸ ਸੰਗਤਾਂ ਦੀ ਮੰਗ ਨੂੰ ਮੁੱਖ ਰੱਖ ਕੇ ਅਸੀਂ ਇਹ ਦਫ਼ਤਰ ਖੋਲ੍ਹਿਆ। ਇੱਥੇ ਅਸੀਂ ਗੁਰਮਤਿ ਵਿਚਾਰਾਂ ਹਰ ਆਏ ਵੀਰ ਸੱਜਣ ਦੀਆਂ ਸੁਣਾਂਗੇ, ਕਰਾਂਗੇ ਔਰ ਸ਼ਬਦ ਗੁਰੂ ਪ੍ਰਚਾਰ ਤੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਹਰ ਨਗਰ ਵਿੱਚ ਲਿਜਾਣ ਦਾ ਯਤਨ ਕਰਾਂਗੇ।
ਇੱਕ ਇਲਜ਼ਾਮ SGPC ਤੇ ਕਾਫੀ ਲੰਬੇ ਸਮੇਂ ਤੋਂ ਲੱਗਦਾ ਆ ਰਿਹਾ ਕਿ ਜਿੰਨੇ ਵੀ ਫੈਸਲੇ ਲਏ ਜਾਂਦੇ ਨੇ ਉਹ ਸਿਆਸੀ ਦਬਾਅ ਹੇਠ ਔਰ ਖਾਸ ਕਰਕੇ ਬਾਦਲ ਪਰਿਵਾਰ ਦੇ ਦਬਾਅ ਹੇਠ ਲਏ ਜਾਂਦੇ ਨੇ, ਪਰ ਇਹਨਾਂ ਹੀ ਫੈਸਲਿਆਂ ਤੇ ਤੁਹਾਨੂੰ ਕਿਉਂ ਲੱਗਾ ਕਿ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ? ਪਹਿਲਾਂ ਵੀ ਕਈ ਫੈਸਲੇ ਲਏ ਜਾਂਦੇ ਨੇ, ਉਦੋਂ ਤੁਸੀਂ ਕਿਉਂ ਨਹੀਂ ਬੋਲੇ?
ਦੇਖੋ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਜੇ ਤਾਂ ਝੂਠੇ ਸੌਦੇ ਵਾਲਾ ਗੁਰੂ ਦੀ ਸ਼ਰਨ 'ਚ ਆ ਜਾਂਦਾ, ਅਕਾਲ ਤਖਤ ਸਾਹਿਬ 'ਤੇ ਆਣ ਕੇ ਪੇਸ਼ ਹੋ ਜਾਂਦਾ, ਮਾਫੀ ਮੰਗਦਾ ਤੇ ਨਿਰਸੰਦੇਹ ਉਹਨੂੰ ਮਾਫ ਕਰਨਾ ਚਾਹੀਦਾ ਸੀ। ਪਰ ਉਹ ਵਿਅਕਤੀ ਆਇਆ ਵੀ ਨਹੀਂ, ਉਹਨੇ ਮਾਫੀ ਵੀ ਨਹੀਂ ਮੰਗੀ। ਉਹਨੇ ਉਹ ਜੋ ਉਸ ਤੋਂ ਬਾਅਦ ਉਹ ਬੋਲਿਆ, ਉਹਦੇ ਮੁਤਾਬਕ ਉਹ ਕਹਿੰਦਾ ਮੈਂ ਗਲਤੀ ਨਹੀਂ ਕੀਤੀ, ਮਾਫੀ ਕਾਹਦੀ ਮੰਗਾ। ਪਰ ਉਸ ਬੰਦੇ ਨੂੰ ਮਾਫ ਕਰਨਾ, ਫਿਰ ਉਹਦਾ ਮਾਫੀਨਾਮਾ ਰੱਦ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਣੀ, ਕਿਉਂਕਿ ਪੰਜ ਪਿਆਰੇ ਉਦੋਂ ਬੋਲਦੇ ਆ ਜਦੋਂ ਸਿਰੋਂ ਪਾਣੀ ਲੰਘ ਜੇ। ਪੰਜਾਬ ਦੀ ਧਰਤੀ 'ਤੇ ਸਿਰੋਂ ਪਾਣੀ ਲੰਘ ਗਿਆ ਸੀ। ਜਥੇਦਾਰ ਇੱਕ ਪਾਰਟੀ ਦੇ ਸੇਵਕ ਬਣ ਕੇ ਰਹਿ ਗਏ। ਖਾਲਸਾ ਪੰਥ ਜਦੋਂ ਸੜਕਾਂ 'ਤੇ ਬੈਠਾ ਸੀ, ਬਰਗਾੜੀ ਕਾਂਡ ਤੋਂ ਬਾਅਦ ਵਿੱਚ ਖਾਲਸਾ ਪੰਥ ਜਿਹੜਾ ਉਹ ਪੁਲਿਸ ਦੀਆਂ ਮਾਰਾਂ ਨੂੰ ਝੱਲ ਰਿਹਾ ਸੀ, ਤੇ ਉਸ ਵੇਲੇ ਜਥੇਦਾਰ ਜਿਹੜੇ ਨੀਰੂ ਦੀ ਬੰਸਰੀ ਆਪਣੇ ਕਮਰਿਆਂ ਵਿੱਚ ਬੈਠ ਕੇ ਵਜਾਉਂਦੇ ਸੀ। ਤੇ ਸਾਹੀਂ ਇਸ ਗੱਲ ਤੋਂ ਉੱਠ ਕੇ ਉਹਨਾਂ ਨੂੰ ਕਿਹਾ ਸੀ ਕਿ ਆਓ ਬਾਹਰ, ਸੰਗਤ ਤੁਹਾਨੂੰ ਉਡੀਕਦੀ ਹੈ। ਬੋਲ ਸੋ ਧਰਮ ਈੜਿਆ ਮੌਨ ਕਾ ਧਾਰੀ ਰਾਮ, ਤੁਸੀਂ ਮੌਨ ਧਰ ਕੇ ਘਰ ਕਿਉਂ ਬੈਠੇ ਹੋ? ਇਸ ਲਈ ਆਣ ਕੇ ਬਾਹਰ ਜਵਾਬ ਦਿਓ ਸੰਗਤ ਨੂੰ। ਉਹ ਨਹੀਂ ਆਏ ਤੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਗਿਆ।
ਇੱਕ ਤੁਹਾਡੇ ਤੇ ਵੀ ਇਹ ਇਲਜ਼ਾਮ ਲੱਗਦਾ ਰਿਹਾ ਕਿ ਤੁਹਾਡੇ ਪਿੱਛੇ ਕੁਝ ਗਰਮ ਖਿਆਲੀ ਜਥੇਬੰਦੀਆਂ ਜਾਂ ਫਿਰ ਕੁਝ ਅਜਿਹੇ ਧੜੇ ਨੇ ਜਿਨ੍ਹਾਂ ਦੇ ਕਹਿਣ ਤੇ ਤੁਸੀਂ ਇਹ ਸਭ ਕੁਝ ਕੀਤਾ।
ਅੱਜ ਤੱਕ ਜੇ ਕਿਸੇ ਨੂੰ ਇਹੋ ਜਿਹਾ ਕੋਈ ਪ੍ਰੂਫ ਮਿਲਿਆ ਤਾਂ ਸਾਡੇ ਨਾਲ ਗੱਲ ਕਰ ਲੈਣ। ਅਸੀਂ ਜੋ ਕੀਤਾ ਉਹ ਗੁਰੂ ਨੇ ਕਰਾਇਆ। ਪਹਿਲਾਂ ਬੇਨਤੀ ਕੀਤੀ ਹੈ ਵੀ ਅਸੀਂ ਨਾ ਕਰ ਸਕਦੇ ਹਾਂ, ਨਾ ਕਰਾ ਸਕਦੇ ਕੁਝ। ਇਹ ਗੁਰੂ ਸਾਹਿਬ ਨੇ ਆਪ ਵਰਤਾਰਾ ਵਰਤਾਇਆ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਹੋਇਆ ਹੈ। ਇਹਦੇ ਵਾਸਤੇ ਜੇ ਕੋਈ ਹਮਾਇਤ ਵਾਸਤੇ ਕੋਈ ਪਾਰਟੀ ਆਉਂਦੀ ਹੈ ਤਾਂ ਉਹਨੂੰ ਇਹ ਨਹੀਂ ਸਮਝਿਆ ਜਾਂਦਾ ਕਿ ਹੁਣ ਭਾਈ ਗੁਰਨੇਕ ਸਿੰਘ ਹੋਣੀ ਬੈਠੇ, ਇਹਨਾਂ ਨੂੰ ਪੁੱਛ ਕੇ ਵੇਖੋ ਵੀ ਇਸ ਐਪੀਸੋਡ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਕਦੀ ਮਿਲੇ ਹੀ ਨਹੀਂ, ਕਦੀ ਇਹਨਾਂ ਨਾਲ ਕੋਈ ਗੱਲ ਸਾਂਝੀ ਨਹੀਂ ਹੋਈ। ਉਸ ਤੋਂ ਬਾਅਦ ਕਿੰਨੀਆਂ ਸੰਗਤਾਂ ਆਈਆਂ, ਇਹਨਾਂ ਵਿੱਚੋਂ ਕੋਈ ਵੀ ਵੀਰ ਨਹੀਂ ਕਹਿ ਸਕਦਾ ਕਿ ਇਸ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਮਿਲੇ ਹਾਂ। ਤੇ ਜੋ ਕੀਤਾ ਉਹ ਗੁਰੂ ਨੇ ਕਰਾਇਆ ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਹੋਇਆ।
ਇੱਕ ਹੋਰ ਅਹਿਮ ਗੱਲ ਜੋ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਈ, ਜਿਸ ਤਰ੍ਹਾਂ ਸਰੋਪੇ ਨੂੰ ਲੈ ਕੇ ਵੀ ਵਿਤਕਰਾ ਕੀਤਾ ਜਾਂਦਾ, ਕਿਉਂਕਿ ਸੱਚਖੰਡ ਹਰਿਮੰਦਰ ਸਾਹਿਬ ਹਰ ਧਰਮ ਦੇ ਲੋਕ ਉੱਥੇ ਆਉਂਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਜੁੜਿਆ ਹੋਵੇ, ਪਰ ਜੇਕਰ ਜੋ ਗ੍ਰੰਥੀ ਸਿੰਘ ਜਾਂ ਅਰਦਾਸੀਆ ਸਿੰਘ ਜਾਂ ਫਿਰ ਸੇਵਾਦਾਰ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਦੋਂ ਤਾਂ ਬਾਦਲ ਪਰਿਵਾਰ ਜਾਂ ਫਿਰ ਉਹਨਾਂ ਦੇ ਕੋਈ ਸਾਥੀ ਨੇ ਆਉਣਾ ਹੋਵੇ ਤਾਂ ਆਦੇਸ਼ ਜਾਰੀ ਕਰ ਦਿੱਤੇ ਜਾਂਦੇ ਨੇ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਪਰ ਜਦੋਂ ਕੁਝ ਜਥੇਬੰਦੀਆਂ ਦੇ ਆਗੂ ਜਾਂ ਫਿਰ ਕੋਈ ਲੀਡਰ ਜਿਹੜੇ ਉਹਨਾਂ ਨੂੰ ਨਹੀਂ ਪਸੰਦ ਤਾਂ ਕਿਹਾ ਜਾਂਦਾ ਕਿ ਇਹਨਾਂ ਨੂੰ ਨਾ ਪ੍ਰਸ਼ਾਦ ਦਿੱਤਾ ਜਾਵੇ ਨਾ ਸਰੋਪਾ। ਇਸ ਚੀਜ਼ ਨੂੰ ਤੁਸੀਂ ਕਿੰਨਾ ਕੁ ਸਹੀ ਮੰਨਦੇ ਹੋ?
ਇਹ ਬਿਲਕੁਲ ਗਲਤ ਆ, ਕਿਉਂਕਿ ਖਾਲਸਾ ਪੰਥ ਵਿੱਚ ਸਿਰਪਾਉ ਉਹਨੂੰ ਦਿੱਤਾ ਜਾਂਦਾ ਜੋ ਕੋਈ ਕੌਮ ਵਾਸਤੇ ਜਾਂ ਮਨੁੱਖਤਾ ਦੇ ਭਲੇ ਲਈ ਕੋਈ ਕੰਮ ਕਰਦਾ ਹੈ। ਐਸਾ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਦਾ, ਕਿਸੇ ਵੀ ਕਮਿਊਨਿਟੀ ਨਾਲ ਸੰਬੰਧ ਰੱਖਦਾ ਹੋਵੇ, ਜੇ ਉਹਨੇ ਆਪਣੇ ਧਰਮ ਤੋਂ ਉੱਪਰ ਉੱਠ ਕੇ ਖਾਲਸਾ ਪੰਥ ਦੀਆਂ ਰਵਾਇਤਾਂ ਮੁਤਾਬਕ ਮਨੁੱਖਤਾ ਦੇ ਭਲੇ ਲਈ ਕੁਝ ਕੀਤਾ ਹੈ ਤੇ ਉਹਨੂੰ ਸਿਰਪਾਓ ਜਿਹੜਾ ਉਹ ਬਾਹਰ ਦਿੱਤਾ ਜਾਂਦਾ ਕੋਈ ਸਮਾਗਮ ਕਰਕੇ। ਸੱਚਖੰਡ ਹਰਿਮੰਦਰ ਸਾਹਿਬ ਵਾਸਤੇ ਚਾਰ ਦਰਵਾਜ਼ੇ ਖੁੱਲ੍ਹੇ ਨੇ, ਉੱਥੇ ਜਾਂ ਤਾਂ ਜਿਹੜਾ ਵੀ ਆਉਂਦਾ ਉਹਨੂੰ ਹੀ ਸਰੋਪਾ ਮਿਲਣਾ ਚਾਹੀਦਾ, ਨਹੀਂ ਤਾਂ ਕਿਸੇ ਵਿਸ਼ੇਸ਼ ਵਿਅਕਤੀ ਨੂੰ ਸਰੋਪਾ ਦੇਣਾ ਇਹ ਬਿਲਕੁਲ ਗਲਤ ਰੀਤ ਹੈ। ਇਹ ਥੋੜ੍ਹੇ ਸਮੇਂ ਤੋਂ ਚੱਲੀ ਹੈ, ਇਹ ਅੰਗਰੇਜ਼ਾਂ ਦੀ ਚਲਾਈ ਹੋਈ ਚੱਲੀ ਹੈ, ਉਸ ਤੋਂ ਪਹਿਲਾਂ ਕੋਈ ਨਹੀਂ ਸੀ ਇਸ ਤਰ੍ਹਾਂ ਸਰੋਪਾ ਦਿੱਤਾ ਜਾਂਦਾ। ਇਹ ਸਰਦਾਰ ਰੂੜ ਸਿੰਘ ਹੋਣਾਂ ਨੇ ਜਦੋਂ ਪਹਿਲੀ ਵਾਰ ਭਾਰਤ ਵਰਸ਼ ਦੇ ਕਾਤਲ ਨੂੰ ਸਰੋਪਾ ਦਿੱਤਾ ਸੀ, ਉਦੋਂ ਦੀ ਇਹ ਰੀਤ ਚੱਲੀ ਆਉਂਦੀ ਹੈ ਤੇ ਇਹ ਖਤਮ ਹੋਣੀ ਚਾਹੀਦੀ ਹੈ। ਸੱਚਖੰਡ ਹਰਿਮੰਦਰ ਸਾਹਿਬ ਵਿੱਚ ਕਿਸੇ ਨੂੰ ਕੋਈ ਸਰੋਪਾ ਨਹੀਂ ਦੇਣਾ ਚਾਹੀਦਾ ਤੇ ਜਿਹੜਾ ਬਾਦਲ ਨੂੰ ਨਾ ਸਰੋਪਾ ਦੇ ਕੇ ਭਾਈ ਬਲਵੀਰ ਸਿੰਘ ਨੇ ਕੰਮ ਕੀਤਾ, ਅਸੀਂ ਇਹਦੀ ਪ੍ਰੋੜਤਾ ਕਰਦੇ ਹਾਂ ਤੇ ਇਹਦੇ ਨਾਲ ਖੜ੍ਹੇ।
ਇੱਕ ਹੋਰ ਸਵਾਲ, ਤੁਸੀਂ ਜਿਸ ਸੰਸਥਾ ਦੇ ਵਿੱਚ ਇੰਨਾ ਲੰਬਾ ਸਮਾਂ ਸੇਵਾ ਨਿਭਾਈ, ਉਸ ਸੰਸਥਾ ਵੱਲੋਂ ਤੁਹਾਨੂੰ ਇਸ ਲਈ ਫਾਰਗ ਕਰ ਦਿੱਤਾ ਗਿਆ ਕਿਉਂਕਿ ਤੁਸੀਂ ਪੰਥ ਦੇ ਹੱਕ ਦੇ ਵਿੱਚ ਜਾ ਕੇ ਕੋਈ ਆਵਾਜ਼ ਬੁਲੰਦ ਕੀਤੀ ਸੀ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਅਸੀਂ ਅੱਜ ਦੀ ਨਹੀਂ ਗੱਲ, ਸੰਸਾਰ ਭਰ ਦੇ ਵਿੱਚ ਜਦੋਂ ਵੇਖੋ ਲੋਕੀ ਕਹਿ ਦਿੰਦੇ ਆ ਸੱਚ ਨੂੰ ਫਾਂਸੀ ਹੁੰਦੀ ਹੈ। ਸੱਚ ਬੋਲਣ ਵਾਲਿਆਂ ਨੂੰ ਭਾਵੇਂ ਹਿੰਦੂ ਧਰਮ, ਮੁਸਲਮ, ਈਸਾਈ, ਸਾਰਿਆਂ ਨੂੰ ਜਿੱਥੇ ਵੀ ਕੋਈ ਸੱਚ ਬੋਲਦਾ ਉੱਥੇ ਵਿਰੋਧਤਾ ਹੁੰਦੀ ਹੈ। ਅਸੀਂ ਸੱਚ ਬੋਲਿਆ, ਸਾਡੀ ਵਿਰੋਧਤਾ ਹੋਈ ਹੈ ਤੇ ਉਹ ਵਿਰੋਧਤਾ ਦਾ ਕਾਰਨ ਹੀ ਸਾਨੂੰ ਉਹਨਾਂ ਨੇ ਉਥੋਂ ਕੱਢਿਆ। ਪਰ ਖਾਲਸਾ ਪੰਥ
ਪਰ ਤੁਸੀਂ ਗੱਲ ਕੀਤੀ ਸੀ ਕਿ ਤਖਤਾਂ ਦੇ ਜਥੇਦਾਰਾਂ ਨੂੰ ਹਟਾਇਆ ਜਾਵੇ, ਪਰ ਉਲਟਾ ਤੁਹਾਨੂੰ ਹੀ ਹਟਾ ਦਿੱਤਾ ਗਿਆ।
ਇਹ ਤੇ ਅਵਤਾਰ ਸਿੰਘ ਮੱਕੜ ਨੂੰ ਪੁੱਛਣਾ ਚਾਹੀਦਾ ਤੁਹਾਨੂੰ, ਕਿਉਂਕਿ ਅਸੀਂ ਜਦੋਂ ਪੁੱਛਿਆ ਸਾਨੂੰ ਤਾਂ ਉਹਨੇ ਆਖਿਆ ਵੀ ਮੈਨੂੰ ਚੰਡੀਗੜ੍ਹੋਂ ਹੁਕਮ ਆਉਂਦਾ, ਇਸ ਕਰਕੇ ਮੈਂ ਉਹਨੂੰ ਬਦਲ ਨਹੀਂ ਸਕਦਾ। ਬਾਕੀ ਵਧੇਰੇ ਜਾਣਕਾਰੀ ਲਈ ਅਵਤਾਰ ਸਿੰਘ ਮੱਕੜ ਨੂੰ ਪੁੱਛੋ।
ਤੇ ਕੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਡੇ ਵਾਰੀ ਉਹਨਾਂ ਨੂੰ ਚੰਡੀਗੜ੍ਹ ਤੋਂ ਹੁਕਮ ਆਇਆ, ਕਿਹਾ ਜਾ ਸਕਦਾ ਕਿ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਚੰਡੀਗੜ੍ਹ ਤੋਂ ਪੁੱਛਿਆ ਜਾਂਦਾ?
ਇਹ ਤੇ ਥੋੜ੍ਹੇ ਦਿਨ ਪਹਿਲਾਂ ਗੁਰਬਚਨ ਸਿੰਘ ਨੇ ਕਹਿ ਦਿੱਤਾ ਕਿ ਮੈਂ ਸਰਕਾਰੀ ਦਬਾਅ ਥੱਲੇ ਫੈਸਲੇ ਲਏ, ਹੁਣ ਤੇ ਕਹਤੇ ਕੋਈ ਸੋਭਾ ਨਹੀਂ ਦੇਖਿਆ, ਪ੍ਰਮਾਣ ਸਾਰਾ ਕੁਝ ਸਾਹਮਣੇ।
ਜੋ ਲੜਾਈ ਪੰਥ ਲਈ ਤੁਹਾਡੇ ਵੱਲੋਂ ਸ਼ੁਰੂ ਕੀਤੀ ਗਈ ਸੀ ਉਹ ਕਿਸ ਤਰ੍ਹਾਂ ਜਾਰੀ ਰਹੇਗੀ, ਕਿਉਂਕਿ ਜਥੇਦਾਰਾਂ ਨੂੰ ਹਾਲੇ ਤੱਕ ਹਟਾਇਆ ਨਹੀਂ ਗਿਆ, ਉਹਨਾਂ ਨੂੰ ਹਟਾਉਣ ਦੀ ਮੰਗ ਕਿਸ ਪੱਧਰ ਤੱਕ ਤੁਸੀਂ ਅੱਗੇ ਲੈ ਕੇ ਜਾਓਗੇ ਔਰ ਕੀ ਅਗਲੀ ਰਣਨੀਤੀ ਹੋਏ?
ਪਹਿਲੀ ਤਾਂ ਗੱਲ ਇਹ ਲੜਾਈ ਕੋਈ ਨਹੀਂ ਹੈ, ਅਸੀਂ ਪੰਥ ਦੇ ਰਵਾਇਤਾਂ ਤੇ ਪਹਿਰਾ ਦਿੱਤਾ ਹੈ ਤੇ ਰਵਾਇਤਾਂ ਤੇ ਪਹਿਰਾ ਦੇਣ ਵਾਲਿਆਂ ਦਾ ਕਾਫਲਾ ਵੱਧਦਾ ਜਾਂਦਾ ਹੈ। ਜਦੋਂ ਰਵਾਇਤਾਂ ਤੇ ਪਹਿਰਾ ਦੇਣ ਵਾਲਿਆਂ ਦਾ ਕਾਫਲਾ ਵੱਧ ਗਿਆ ਤੇ ਜਿਹੜੇ ਗੱਦਾਰ ਨੇ ਆਪੇ ਭੱਜ ਜਾਣਗੇ।
ਵਿਦੇਸ਼ਾਂ ਦੇ ਵਿੱਚ ਤੁਹਾਨੂੰ ਜਾਣ ਦਾ ਮੌਕਾ ਮਿਲਿਆ, ਉੱਥੋਂ ਦੀ ਜੋ ਸਮੁੱਚੀ ਕੌਮ ਹੈ, ਜੋ ਜਥੇਬੰਦੀਆਂ ਨੇ, ਉਹਨਾਂ ਦੇ ਮਨਾਂ ਵਿੱਚ ਬਾਦਲ ਪਰਿਵਾਰ ਜਾਂ ਫਿਰ ਜਥੇਦਾਰਾਂ ਪ੍ਰਤੀ ਕੀ ਸੋਚ ਹੈ, ਕੀ ਉਹਨਾਂ ਦਾ ਕਹਿਣਾ ਹੈ, ਤੁਹਾਡੇ ਨਾਲ ਕੀ ਵਿਚਾਰਾਂ ਸਾਂਝੀਆਂ ਕਰਦੇ ਨੇ?
ਉਹਨਾਂ ਨੇ ਵਿਚਾਰਾਂ ਕੀ ਕਰਨੀ ਆ, ਕਹਤੇ ਕੋਈ ਸੋਭਾ ਨਹੀਂ। ਮੈਂ ਪਹਿਲੋਂ ਕਿਹਾ, ਤੁਹਾਨੂੰ ਪਤਾ ਹੈ ਜਦੋਂ ਤੋਤਾ ਸਿੰਘ ਗਿਆ ਸੀ ਬਾਹਰ ਤੋਂ ਉਹਦੇ ਨਾਲ ਕੀ ਹੋਇਆ, ਹੋਰ ਜਿੰਨੇ ਵੀ ਜਾਂਦੇ ਉਹਨਾਂ ਨਾਲ ਕੀ ਹੁੰਦਾ। ਤੇ ਸੱਚਖੰਡ ਹਰਿਮੰਦਰ ਸਾਹਿਬ 6 ਜੂਨ ਨੂੰ ਮੰਤਰੀਆਂ ਦੇ ਨਾਲ ਕੀ ਹੋਇਆ ਤੁਹਾਨੂੰ ਪਤਾ ਹੀ ਹੈ, ਇਹੋ ਕੁਝ ਹੀ ਬਾਹਰ ਹੁੰਦਾ।
ਇੱਕ ਆਖਰੀ ਸਵਾਲ, ਜਿਸ ਤਰ੍ਹਾਂ ਅਰਦਾਸੀਏ ਸਿੰਘ ਨੂੰ ਉਹਨਾਂ ਦਾ ਤਬਾਦਲਾ ਕੀਤਾ ਗਿਆ, ਉਸ ਤੋਂ ਬਾਅਦ ਇੱਕ ਸੇਵਾਦਾਰ ਦਾ ਕੀਤਾ ਗਿਆ, ਤੁਸੀਂ ਕਿਹਾ ਕਿ ਉਹਨਾਂ ਦੇ ਨਾਲ ਖੜ੍ਹੇ ਹੋ, ਜੇਕਰ SGPC ਜਾਂ ਫਿਰ ਅਜਿਹੇ ਫੈਸਲਿਆਂ ਦੇ ਖਿਲਾਫ ਜੋ ਵੀ ਲੋਕ ਆਵਾਜ਼ ਬੁਲੰਦ ਕਰਨਗੇ, ਚਾਹੇ ਉਹ ਸੰਸਥਾ SGPC ਦੇ ਮੁਲਾਜ਼ਮ ਹੋਣ, ਕੀ ਪੰਜ ਪਿਆਰੇ ਉਹਨਾਂ ਦੇ ਨਾਲ ਖੜ੍ਹੇ ਹੋਣਗੇ, ਉਹਨਾਂ ਦਾ ਸਾਥ ਦੇਣਗੇ?
ਅਸੀਂ ਹਮੇਸ਼ਾ ਸੱਚ ਲਈ ਤੁਰੇ ਹਾਂ ਤੇ ਜਿਹੜਾ ਵੀ ਸੱਚ ਬੋਲ ਕੇ ਸੱਚ ਤੇ ਪਹਿਰਾ ਦੇਣ ਦਾ ਯਤਨ ਕਰੇਗਾ, ਸਮੁੱਚਾ ਪੰਥ ਹੀ ਉਹਦੇ ਨਾਲ।
ਬਹੁਤ ਬਹੁਤ ਸ਼ੁਕਰੀਆ। ਇਹ ਸਨ ਸਤਨਾਮ ਸਿੰਘ ਜੀ ਖੰਡਾ। ਇਹਨਾਂ ਦਾ ਕਹਿਣਾ ਹੈ ਕਿ ਜੋ ਵੀ ਫੈਸਲੇ ਅਕਾਲ ਤਖਤ ਸਾਹਿਬ ਜਾਂ SGPC ਵੱਲੋਂ ਲਏ ਜਾਂਦੇ ਨੇ ਉਹ ਸਿਆਸੀ ਪ੍ਰਭਾਵ ਹੇਠ ਲਏ ਜਾਂਦੇ ਨੇ ਔਰ ਜੇਕਰ SGPC ਦੇ ਖਿਲਾਫ ਕੋਈ ਵੀ ਆਵਾਜ਼ ਬੁਲੰਦ ਕਰਦਾ ਹੈ, ਪੰਥ ਦੇ ਹੱਕ ਵਿੱਚ ਬੋਲਦਾ ਹੈ, ਤਾਂ ਪੰਜ ਪਿਆਰੇ ਸਿੰਘ ਉਹਨਾਂ ਦੇ ਨਾਲ ਖੜ੍ਹੇ ਹਨ। ਰਾਜੀਵ ਸ਼ਰਮਾ, ABP Sanjha, Amritsar.